ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਆਹ ਚਾਰ ਪੰਜ ਦਿਨ ਪਹਿਲਾਂ ਦੀ ਘਟਨਾ, ਕੋਈ ਬਾਹਲੀ ਪੁਰਾਣੀ ਨਹੀਂਗੀ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਪਿੰਡ ਪੈਂਦਾ ਮਿੱਡਾ, ਉੱਥੋਂ ਦਾ ਰਹਿਣ ਵਾਲਾ ਸੀਗਾ ਹਰਪਾਲ ਸਿੰਘ ਤੇ ਹਰਪਾਲ ਸਿੰਘ ਦੀ ਘਰਵਾਲੀ ਦਾ ਨਾਮ ਸੀਗਾ ਜਸਵਿੰਦਰ ਕੌਰ ਤੇ ਉਹਨਾਂ ਦੀ ਇੱਕ ਧੀ ਸੀਗੀ ਚਮਨਦੀਪ ਕੌਰ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ। ਜਿਹੜੀ ਚਮਨਦੀਪ ਕੌਰ ਸੀਗੀ, ਇਹ ਸ਼ੁਰੂ ਤੋਂ ਹੀ ਪੜ੍ਹਨ ਲਿਖਣ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀਗੀ। ਚਲੋ ਜੀ, ਇਹ ਆਪਦੀ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਇਹ ਕੁੜੀ ਮੋਹਾਲੀ ਬੀਕਾਮ ਕਰਨ ਲੱਗ ਜਾਂਦੀ ਹੈ। ਬੀਕਾਮ ਦੇ ਨਾਲ ਨਾਲ ਇਹਨੂੰ ਕੁੜੀ ਨੂੰ weight lifting ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਤੇ weight lifting ਦੇ ਵਿੱਚ ਇਹ ਕੁੜੀ ਗੋਲਡ ਮੈਡਲਿਸਟ ਸੀਗੀ। ਹੁਣ ਜਿਹੜੀ ਚਮਨਦੀਪ ਕੌਰ ਸੀਗੀ, ਇਹਦਾ ਇੱਕ ਏਮ ਸੀਗਾ ਕਿ ਮੈਂ ਪੜ੍ਹ ਲਿਖ ਕੇ ਸਪੋਰਟਸ ਦੇ ਵਿੱਚ ਜਾਣਾ ਤੇ ਮੈਂ ਇੱਕ ਮੁਕਾਮ ਤੇ ਪਹੁੰਚਣਾ ਆ ਤੇ ਮੈਂ ਆਪਦੇ ਪਿੰਡ ਦਾ ਨਾਮ ਚਮਕਾਉਣਾ ਆ, ਆਪਦੇ ਮਾਪਿਆਂ ਦਾ ਨਾਮ ਚਮਕਾਉਣਾ ਆ। ਦੂਜੇ ਪਾਸੇ ਜਿਹੜਾ ਹਰਪਾਲ ਸਿੰਘ ਸੀਗਾ, ਚਮਨਦੀਪ ਦਾ ਪਿਓ ਸੀ ਜਿਹੜਾ, ਉਹ ਥੋੜਾ ਜਿਹਾ ਪੁਰਾਣੇ ਖਿਆਲਾਂ ਦਾ ਬੰਦਾ ਸੀਗਾ। ਹਰਪਾਲ ਸਿੰਘ ਨੂੰ ਐ ਸੀਗਾ ਕਿ ਠੀਕ ਆ, ਹੁਣ ਬੀਕਾਮ ਕਰ ਚੱਲੀ ਆ ਤੇ ਮੈਂ ਇਹਦਾ ਵਿਆਹ ਕਰਦਾ, ਇਹ ਆਪਦੇ ਘਰ ਜਾਵੇ, ਆਪਦੇ ਬਾਲ ਬੱਚੇ ਪੈਦਾ ਕਰੇ, ਆਪਦਾ ਘਰ ਵਸਾਵੇ। ਕਿਉਂਕਿ ਹਰਪਾਲ ਸਿੰਘ ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਦੇਖ ਰਿਹਾ ਸੀਗਾ, ਉਸ ਹਿਸਾਬ ਦੇ ਨਾਲ ਉਹ ਬੰਦਾ ਡਰਦਾ ਸੀਗਾ ਕਿ ਬਹੁਤ ਸਾਰੀਆਂ ਕੁੜੀਆਂ ਕੱਲੀਆਂ ਤੁਰੀਆਂ ਫਿਰਦੀਆਂ ਨੇ, ਮੁੰਡਿਆਂ ਨਾਲ ਤੁਰੀਆਂ ਫਿਰਦੀਆਂ ਨੇ, ਪਿਓ ਦੀ ਪੱਗ ਰੋਲਦੀਆਂ ਫਿਰਦੀਆਂ ਨੇ। ਉਸੇ ਤਰ੍ਹਾਂ ਹਰਪਾਲ ਸਿੰਘ ਨੂੰ ਅੰਦਰੋਂ ਅੰਦਰੀ ਇਹ ਡਰ ਸੀਗਾ ਕਿ ਮੇਰੀ ਧੀ ਵੀ ਚੰਡੀਗੜ੍ਹ ਪੜ੍ਹਦੀ ਆ, ਉੱਥੇ ਕੱਲੀ ਰਹਿੰਦੀ ਆ, ਕੱਲੀ ਬੱਸ ਤੇ ਆਉਂਦੀ ਆ, ਕੱਲੀ ਜਾਂਦੀ ਆ, ਦੂਜੇ ਪਾਸੇ ਉਹ weight lifting ਕਰਦੀ ਆ, ਕੋਚਾਂ ਦੇ ਨਾਲ ਤੁਰੀ ਫਿਰਦੀ ਆ, ਬੰਦਿਆਂ ਨਾਲ ਤੁਰੀ ਫਿਰਦੀ ਆ, ਮੁੰਡਿਆਂ ਨਾਲ ਤੁਰੀ ਫਿਰਦੀ ਆ, ਕਿਤੇ ਮੇਰੀ ਧੀ ਵੀ ਕਿਤੇ ਮੇਰੀ ਪੱਗ ਰੋਲ ਕੇ ਨਾ ਰੱਖ ਦੇ। ਪਰ ਉਹ ਹਰਪਾਲ ਸਿੰਘ ਦੇ ਆਪਣੇ ਅੰਦਰੋਂ ਅੰਦਰੀ ਦੇ ਖਿਆਲ ਸੀਗੇ, ਕਿਉਂਕਿ ਉਹ ਅੱਜ ਕੱਲ੍ਹ ਦੇ ਜ਼ਮਾਨੇ ਨੂੰ ਵੇਖ ਕੇ ਡਰ ਰਿਹਾ ਸੀਗਾ। ਦੂਜੇ ਪਾਸੇ ਲੋਕਾਂ ਦੇ ਮੂੰਹ 'ਚੋਂ ਵੀ ਸੁਣ ਲੈਂਦਾ ਸੀਗਾ ਵੀ ਹਾਂ, ਚੰਡੀਗੜ੍ਹ ਕੁੜੀਆਂ ਆਹ ਕੁਝ ਕਰਦੀਆਂ ਨੇ, ਕੁੜੀਆਂ ਆਹ ਕੁਝ ਕਰਦੀਆਂ ਨੇ, ਉੱਥੇ ਕੁੜੀਆਂ ਮੁੰਡਿਆਂ ਨਾਲ ਤੁਰੀਆਂ ਫਿਰਦੀਆਂ ਨੇ, ਗਲਤ ਕੰਮ ਕਰਦੀਆਂ ਫਿਰਦੀਆਂ ਨੇ। ਤੇ ਉਹ ਲੋਕਾਂ ਦੀਆਂ ਗੱਲਾਂ ਰਾਤ ਨੂੰ ਹਰਪਾਲ ਸਿੰਘ ਨੂੰ ਸੌਣ ਨਹੀਂ ਸੀ ਦਿੰਦੀਆਂ, ਕਿਉਂਕਿ ਉਹਦੀ ਵੀ ਧੀ ਚੰਡੀਗੜ੍ਹ ਪੜ੍ਹਦੀ ਸੀ। ਹੁਣ ਇੱਕ ਪਾਸੇ ਜਿਹੜੀ ਧੀ ਆ ਚਮਨਦੀਪ ਕੌਰ, ਉਹ ਪੜ੍ਹਨਾ ਲਿਖਣਾ ਚਾਹੁੰਦੀ ਸੀ, ਸਪੋਰਟਸ ਜਾਣਾ ਚਾਹੁੰਦੀ ਸੀ। ਦੂਜੇ ਪਾਸੇ ਪਿਓ ਚਾਹੁੰਦਾ ਸੀ ਮੇਰੀ ਧੀ ਕੁਝ ਨਾ ਪੜ੍ਹੇ ਲਿਖੇ, ਬਸ ਇਹਦਾ ਵਿਆਹ ਕਰਾਂ, ਇਹ ਆਪਦੇ ਘਰ ਜਾਵੇ। ਹੁਣ ਇਹ ਗੱਲਾਂ ਨੂੰ ਲੈ ਕੇ ਪਿਓ ਧੀ ਦੇ ਵਿੱਚ ਬਹੁਤ ਵਾਰੀ ਬਹਿਸ ਬਸਈਆ ਵੀ ਹੋਇਆ, ਤਕਰਾਰ ਵੀ ਹੋਈ, ਤੂੰ ਤੂੰ ਮੈਂ ਮੈਂ ਵੀ ਹੋਈ। ਪਰ ਜਿਹੜੀ ਜਸਵਿੰਦਰ ਕੌਰ ਸੀ, ਚਮਨਦੀਪ ਦੀ ਮਾਂ, ਉਹ ਚਾਹੁੰਦੀ ਸੀ ਮੇਰੀ ਧੀ ਪੜ੍ਹ ਲਿਖ ਕੇ ਵੱਡੇ ਮਕਾਮ ਤੇ ਪਹੁੰਚੇ, ਸਪੋਰਟਸ ਦੇ ਵਿੱਚ ਆਪਦਾ ਨਾਂ ਚਮਕਾਵੇ। ਪਰ ਦੂਜੇ ਪਾਸੇ ਹਰਪਾਲ ਚਾਹੁੰਦਾ ਸੀ ਮੈਂ ਇਹਦਾ ਵਿਆਹ ਕਰਾਂ, ਇਹਦਾ ਫਾਹਾ ਵੱਢਾਂ। ਹੁਣ ਬਹੁਤ ਵਾਰੀ ਹਰਪਾਲ ਸਿੰਘ ਨੇ ਕੁੜੀ ਨੂੰ ਸਮਝਾਇਆ ਵੀ ਭਾਈ ਤੂੰ ਜਿੰਨਾ ਪੜ੍ਹ ਲਿਖ ਲਿਆ ਠੀਕ ਆ, ਹੁਣ ਤੈਨੂੰ ਪੜ੍ਹ ਲਿਖਣ ਦੀ ਕੋਈ ਲੋੜ ਨਹੀਂ, ਮੈਂ ਤੈਨੂੰ ਚੰਡੀਗੜ੍ਹ ਤੋਂ ਹਟਾ ਲੈਣਾ, ਮੈਂ ਤੇਰਾ ਵਿਆਹ ਕਰ ਦੇਣਾ। ਪਰ ਚਮਨਦੀਪ ਜਿੱਦ ਕਰਦੀ ਸੀ ਵੀ ਨਹੀਂ ਡੈਡੀ, ਮੈਂ ਪੜ੍ਹਨਾ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਸਪੋਰਟਸ ਦੇ ਵਿੱਚ ਬਹੁਤ ਅੱਗੇ ਜਾਣਾ। ਇਹ ਤਕਰਾਰ ਇਸੇ ਤਰ੍ਹਾਂ ਚੱਲਦਾ ਰਹਿੰਦਾ। ਤੇ ਹੁਣ ਤੁਹਾਨੂੰ ਪਤਾ ਛੁੱਟੀਆਂ ਦਾ ਟਾਈਮ ਆ ਹਨਾ, ਜਿਹੜੀ ਚਮਨਦੀਪ ਹੁੰਦੀ ਆ ਉਹ ਵੀ ਮੋਹਾਲੀ ਤੋਂ ਵਾਪਸ ਆਪਦੇ ਪਿੰਡ ਛੁੱਟੀਆਂ ਕੱਟਣ ਆਈ ਹੁੰਦੀ ਆ ਤੇ ਸਵੇਰ ਦਾ ਸੱਤ ਵਜੇ ਦਾ ਸਮਾਂ ਹੁੰਦਾ, ਐਤਵਾਰ ਦਾ ਦਿਨ ਹੁੰਦਾ। ਇਸੇ ਗੱਲ ਨੂੰ ਲੈ ਕੇ ਹਰਪਾਲ ਸਿੰਘ ਦੀ ਚਮਨਦੀਪ ਦੀ ਪਿਓ ਧੀ ਦੀ ਆਪਸ ਵਿੱਚ ਫਿਰ ਬਹਿਸ ਹੁੰਦੀ ਆ। ਹਰਪਾਲ ਸਿੰਘ ਕਹਿੰਦਾ ਵੀ ਤੂੰ ਮੋਹਾਲੀ ਨਹੀਂ ਜਾਣਾ, ਤੇਰਾ ਪੜ੍ਹਨਾ ਲਿਖਣਾ ਅੱਜ ਤੋਂ ਬੰਦ ਆ। ਪਰ ਚਮਨਦੀਪ ਜਿੱਦ ਕਰਦੀ ਹੈ ਕਿ ਮੈਂ ਤਾਂ ਜਾਊਂਗੀ, ਮੈਂ ਤਾਂ ਜਾਊਂਗੀ। ਹਰਪਾਲ ਸਿੰਘ ਨੂੰ ਇੰਨਾ ਕੁ ਗੁੱਸਾ ਆਉਂਦਾ ਕਿ ਪਤੰਦਰ ਕਹੀ ਚੱਕ ਕੇ ਲਿਆਉਂਦਾ ਤੇ ਲਿਆ ਕੇ ਆਪਦੀ ਕੁੜੀ ਦੇ ਸਿਰ 'ਚ ਮਾਰਦਾ, ਚਾਰ ਪੰਜ ਕਹੀਆਂ ਮਾਰਦਾ। ਜਦੋਂ ਤੱਕ ਉਹ ਲਹੂ ਲੁਹਾਨ ਹੋ ਕੇ ਧਰਤੀ ਤੇ ਡੇਗਣੀ ਪੈਂਦੀ, ਉਹਦੇ ਸਾਹ ਨਹੀਂ ਮੁੱਕ ਜਾਂਦੇ ਉਦੋਂ ਤੱਕ ਉਹ ਪਤੰਦਰ ਕਹੀਆਂ ਮਾਰੀ ਜਾਂਦਾ। ਜਦੋਂ ਚਮਨਦੀਪ ਦੇ ਸਾਹ ਮੁੱਕ ਜਾਂਦੇ ਆ, ਮਾਂ ਰੋਂਦੀ ਕੁਰਲਾਉਂਦੀ ਚੀਕਾਂ ਕੂਕਾਂ ਮਾਰਦੀ ਆ ਤੇ ਹਰਪਾਲ ਸਿੰਘ ਉਹਦੀ ਕਹੀ ਸੁੱਟ ਕੇ ਫਰਾਰ ਹੋ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਆਂਢ ਗੁਆਂਢ ਆ ਗਿਆ, ਪੁਲਿਸ ਤੱਕ ਗੱਲ ਪਹੁੰਚ ਗਈ, ਪੁਲਿਸ ਨੇ ਅੱਗੇ ਮੌਕਾ ਵੇਖਿਆ, ਚਮਨਦੀਪ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਤਾ। ਮੁੜ ਕੇ ਜਸਵਿੰਦਰ ਕੌਰ ਨੇ, ਜਾਣੀ ਕਿ ਹਰਪਾਲ ਸਿੰਘ ਦੀ ਘਰਵਾਲੀ ਨੇ, ਮੁੜ ਕੇ ਪੁਲਿਸ ਨੂੰ ਬਿਆਨ ਦਿੱਤੇ ਕਿ ਮੇਰਾ ਘਰ ਵਾਲਾ ਮੇਰੀ ਧੀ ਨੂੰ ਨਹੀਂ ਸੀ ਪੜ੍ਹਾਉਣਾ ਚਾਹੁੰਦਾ, ਸਪੋਰਟਸ ਦੇ ਵਿੱਚ ਜਾਣਾ ਨਹੀਂ ਸੀ ਚੰਗਾ ਸਮਝਦਾ, ਕਿਉਂਕਿ ਹਰਪਾਲ ਸਿੰਘ ਕਹਿੰਦਾ ਸੀ ਵੀ ਕੁੜੀਆਂ ਇਕੱਲੀਆਂ ਸੇਫ ਨਹੀਂ ਹੈਗੀਆਂ, ਕੁੜੀਆਂ ਬਾਹਰ ਜਾ ਕੇ ਪਿਓ ਦੀ ਪੱਗ ਰੋਲਦੀਆਂ ਨੇ, ਕੱਲ੍ਹ ਨੂੰ ਕਿਤੇ ਮੇਰੀ ਧੀ ਕੋਈ ਚਾਨਣਾ ਨਾ ਚੜ੍ਹਾ ਦੇ। ਇਸ ਗੱਲ ਕਰਕੇ ਉਹ ਰੋਕਦਾ ਸੀ, ਪਰ ਇਹ ਚਾਹੁੰਦੀ ਸੀ ਮੈਂ ਪੜ੍ਹਨਾ ਅੱਗੇ, ਤੇ ਦੋਨਾਂ 'ਚ ਬਹਿਸ ਬਸਈਆ ਹੋਇਆ ਤੇ ਉਹਨੇ ਕਹੀ ਚੱਕ ਕੇ ਆਪਦੀ ਧੀ ਦਾ ਕਤਲ ਕਰਤਾ। ਤੁਹਾਡੀ ਜਾਣਕਾਰੀ ਲਈ ਦੱਸਾਂ ਕਿ ਜਿਹੜਾ ਹਰਪਾਲ ਸਿੰਘ ਸੀਗਾ, ਇਹ ਅਠਾਈ ਕਿੱਲੇ ਜ਼ਮੀਨ ਦਾ ਮਾਲਕ ਸੀ, ਪੂਰਾ ਸਰਦਾ ਵਰਦਾ ਸਰਦਾਰ ਸੀ, ਕੋਈ ਮਾੜਾ ਬੰਦਾ ਨਹੀਂ ਸੀਗਾ, ਪਰ ਉਹਦੇ ਖਿਆਲ ਪੁਰਾਣੇ ਸੀਗੇ। ਕਿਤੇ ਨਾ ਕਿਤੇ ਹਰਪਾਲ ਸਿੰਘ ਆਪਦੀ ਜਗ੍ਹਾ ਤੇ ਥੋੜ੍ਹਾ ਬਹੁਤ ਸਹੀ ਵੀ ਸੀਗਾ, ਕਿਉਂਕਿ ਜਿਵੇਂ ਉਹ ਜ਼ਮਾਨੇ ਨੂੰ ਵੇਖਦਾ ਸੀਗਾ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਦੇਖਦਾ ਸੀਗਾ ਜਾਂ ਚੰਡੀਗੜ੍ਹ ਬਾਰੇ ਸੁਣਦਾ ਸੀਗਾ, ਉਹ ਚੀਜ਼ ਨੂੰ ਲੈ ਕੇ ਉਹ ਉਹਦਾ ਡਰ ਅੰਦਰੋਂ ਅੰਦਰੀ ਸੱਚਾ ਸੀਗਾ ਕਿ ਕੱਲ੍ਹ ਨੂੰ ਕਿਤੇ ਮੇਰੀ ਧੀ ਆਹ ਕੁਝ ਨਾ ਕਰ ਦੇ। ਪਰ ਧੀ ਆਪਦੀ ਜਗ੍ਹਾ ਤੇ ਸੱਚੀ ਸੀਗੀ ਕਿ ਮੈਂ ਪੜ੍ਹ ਲਿਖ ਕੇ ਆਪਦੇ ਪਿਓ ਦਾ ਨਾਮ ਚਮਕਾਉਣਾ, ਕਿਉਂਕਿ ਆਪਾਂ ਸਾਰੀਆਂ ਕੁੜੀਆਂ ਨੂੰ ਮਾੜਾ ਨਹੀਂ ਕਹਿ ਸਕਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕੁਝ ਕੁੜੀਆਂ, ਕੁਝ ਮੁੰਡੇ ਹੋਣਹਾਰ ਹੁੰਦੇ ਆ ਜਿਹੜੇ ਪੜ੍ਹ ਲਿਖ ਕੇ ਬਹੁਤ ਵੱਡੇ ਮੁਕਾਮਾਂ ਤੱਕ ਪਹੁੰਚਦੇ ਆ। ਪਰ ਇਹਦੇ ਪਿੱਛੇ ਕੋਈ ਅੰਦਰ ਹੋਰ ਗੱਲ ਹੋਵੇ ਜਾਂ ਕਤਲ ਦਾ ਕੋਈ ਕਾਰਨ ਹੋਰ ਵੀ ਹੋ ਸਕਦਾ, ਕਿਉਂਕਿ ਕਈ ਗੱਲਾਂ ਤੇ ਪਰਦੇ ਵੀ ਪਾਏ ਜਾਂਦੇ ਆ, ਕਈ ਗੱਲਾਂ ਨੂੰ ਦਬਾਇਆ ਵੀ ਜਾਂਦਾ ਆ। ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਕਿ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕੀਤਾ ਜਾਵੇ, ਵੱਧ ਤੋਂ ਵੱਧ ਉਹਨਾਂ ਮਾਪਿਆਂ ਤੱਕ ਇਹ ਵੀਡੀਓ ਪਹੁੰਚਾਈ ਜਾਵੇ ਜਿਨ੍ਹਾਂ ਦੇ ਜਵਾਕ ਭਾਵੇਂ ਕੁੜੀ ਹੈ ਜਾਂ ਮੁੰਡਾ ਹੋਣਹਾਰ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇਕਰ ਤੁਹਾਡਾ ਬੱਚਾ ਹੋਣਹਾਰ ਆ, ਪੜ੍ਹਨ ਲਿਖਣ 'ਚ ਹੁਸ਼ਿਆਰ ਆ, ਸਪੋਰਟਸ ਦੇ ਵਿੱਚ ਚੰਗੀਆਂ ਮੱਲਾਂ ਮਾਰ ਰਿਹਾ, ਤੇ ਉਹਦਾ ਸਾਥ ਜ਼ਰੂਰ ਦਿਓ, ਕਿਉਂਕਿ ਮਾਪਿਆਂ ਨੂੰ ਆਪਣੇ ਜਵਾਕਾਂ ਦਾ ਪਤਾ ਹੀ ਹੁੰਦਾ ਕਿ ਕਿੰਨੇ ਕੁ ਪਾਣੀ ਦੇ ਵਿੱਚ ਨੇ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।